ਨਹੀਂ ਉਹਨਾਂ ਦਾ ਹੀ ਆਪਣਾ ਮੈਟਰ ਹੈ ਜੀ ਪਾਰਟੀ ਦਾ ਮਤਲਬ ਜਿਹੜੇ ਬੰਦੇ ਪਾਰਟੀ ਦੇ ਵਰਕਰ ਐ ਜਾਂ ਲੀਡਰ ਐ ਸੀਨੀਅਰ ਲੀਡਰ ਐ ਉਹ ਨਹੀਂ ਸਮਝਦੇ ਵੀ ਸੁਖਵੀਰ ਸਿੰਘ ਬਾਦਲ ਕੋਲੇ ਹੁਣ ਕਾਬਲੀਅਤ ਐ ਪਾਰਟੀ ਚਲਾਉਣ ਦੀ ਉਹ ਫਿਰ ਅਟ ਹੋਣਾ ਚਾਹੁੰਦੇ ਆ ਉਹਨਾਂ ਦਾ ਮੈਟਰ ਐ ਜੀ ਆਪਣਾ ਕਿ ਜੋ ਸੁਖਵੀਰ ਬਾਦਲ ਲਗਾਤਾਰ ਪੰਨਾ ਵਿਰੋਧ ਕਰਦਾ ਰਿਹਾ ਹੈ ਕਿ ਛੱਡਣਾ ਚਾਹੀਦਾ ਉਹਨਾਂ ਨੂੰ ਦੇਖੋ ਜੀ ਜਦੋਂ ਇੰਨੇ ਵਰਕਰ ਇੰਨੀ ਪਾਰਟੀ ਕਹੇ ਬਈ ਬਹੁਤ ਧੀਰ ਤੋਂ ਇਹ ਅੱਜ ਦਾ ਹੀ ਨਹੀਂ ਹੈ ਕਈ ਸਾਲ ਹੋ ਗਏ ਇਹ ਗੱਲ ਚੱਲਦੀ ਨੂੰ ਹੌਲੀ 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 ਫਿਰ ਇਹ ਵਾਦੀ ਵਾਦੀ ਅੱਜ ਮਤਲਬ ਦੋ ਟੜਿਆਂ ਚ ਆਖੀ ਹੋਈ ਗਈ ਆ ਅਖੀਰ ਨੂੰ ਤੇ ਇਸ ਗੱਲ ਤੇ ਤਾਂ ਸੁਖਵੀਰ ਸਿੰਘ ਨੂੰ ਵੀ ਸੋਚਣਾ ਚਾਹੀਦਾ ਬਾਤ ਨੂੰ ਇੱਕ ਬਨਾਨੇ ਲੈ ਕੇ ਵੀ ਅਜ ਡਬਲੂ ਗੜ ਤੇ ਪੰਦਨੇ ਉਹਨਾਂ ਦੇ ਸੀ ਟੋਲ ਮੜਾ ਕੇ ਹਾਂ ਤੁਹਾਨੂੰ ਕਿ ਲੱਗਦਾ ਕਿ ਕਿਹੋ ਜਿਹਾ ਰਹਿਣਾ ਸਮਝਾ ਆਪਣਾ ਜੀ ਸਮਰਥਨ ਹੈ ਜਿੰਨੇ ਵੀ ਆਪਣੇ ਸਿੰਘ ਹੈ ਹੁਣ ਬਾਈ ਇਲੈਕਸ਼ਨ ਚਾਹੁੰਦੇ ਆ ਲੜਨੀ ਤੇ ਅਸੀਂ ਤਾਂ ਸਪੋਰਟ ਕਰਾਂਗੇ ਜੀ ਅੱਛਾ ਹਾਂ ਕੋਈ ਮੁਹਿੰਮ ਵੀ ਚਲਾਓਗੇ ਇਸ ਨੂੰ ਲੈ ਕੇ ਕੋਈ ਪ੍ਰਚਾਰ ਕਿੰਮੇ ਸ਼ੁਰੂ ਬਿਲਕੁਲ ਜੀ ਮੈਂ ਜਾਣਾ ਹੈ ਹੁਣ ਡੈਲੀ ਜਾਣਾ ਹੈ ਸਪੀਕਰ ਤੋਂ ਟਾਈਮ ਲੈਣਾ ਹੈ ਉਹਨਾਂ ਨੂੰ ਮਿਲਣ ਵਾਸਤੇ ਉਹਨਾਂ ਨੂੰ ਮੈਂ ਉਹਨਾਂ ਦੇ ਪ੍ਰੀਫਰੈਂਸ ਨੂੰ ਮਿਲਾਉਣਾ ਮੈਂ ਸਪੀਕਰ ਨੂੰ ਕਿਉਂਕਿ ਮੈਂ ਜਾ ਕੇ ਫਿਰ ਸਪੀਕਰ ਜਿਸ ਦਿਨ ਦਾ ਟਾਈਮ ਦੇਏਗਾ ਫਿਰ ਉਸ ਦਿਨ ਆਉਣਗੇ ਚਰਮ ਲਾਣਾ ਹੈ ਸਾਰਾ ਸੀ ਕਿਉਂਕਿ ਗੱਲ ਇਹ ਹੈ ਨਾ ਜੀ ਹੁਣ ਜਿਹੜੇ ਤਾਂ ਹਾਰੇ ਆ ਉਹਨਾਂ ਨੂੰ ਤਾਂ ਮੰਤਰੀ ਬਣਾਤਾ ਸੈਂਟਰ ਚ ਤੇ ਜਿਹੜੇ ਜਿੱਤੇ ਆ ਉਹਨਾਂ ਨੂੰ ਹਲੇ ਸੌਂ ਵੀ ਨਹੀਂ ਚਕਾਈ ਹਾਂ ਤੇ ਤੁਹਾਨੂੰ ਲੈ ਕੇ ਤੁਹਾਡੇ ਫੈਸਲੇ ਲੈ ਕੇ ਉਸ ਤਰ੍ਹਾਂ ਹੋਤਾ ਕਿ ਹੋਰ ਕਹਾਂ ਚਾਹੋਗੇ ਸੂਬੇ ਜੋ ਕਾਨੂੰਨ ਵਿਵਸਥਾ ਸਥਿਤੀ ਬਣਈ ਜਾਂ ਨਾਸ਼ਾ ਲੈ ਕੇ ਤੁਸੀਂ ਗੱਲ ਕੀਤੀ ਸੀ ਦਰਸ਼ਨ ਲੈ ਕੇ ਤੁਹਾਡਾ ਬਹੁਤ ਮਾੜਾ ਹਾਲ ਹੈ ਜੀ ਸੂਬੇ 'ਚ ਤਾਂ ਨਸ਼ਿਆਂ ਦਾ ਅਸੀਂ ਨਾ ਜਿਹੜੀ ਹੁਣ ਪਿੰਡ ਪੱਧਰੀ ਅਸੀਂ ਕਮੇਟੀਆਂ ਬਣਾਵਾਂਗੇ ਉਹੀ ਕਮੇਟੀ ਸੱਡੀ ਨਸ਼ਿਆਂ ਦੇ ਖਿਲਾਫ ਵੀ ਕੰਮ ਕਰੂ ਤੇ ਉਸ ਤਰ੍ਹਾਂ ਵਾ ਕਿਉਂ ਕਰ ਜਾਓਗੇ ਕਿ ਹੋਰ ਵੀ ਸਰਕਾਰ ਵੱਲੋਂ ਵੀ ਲਗਾਤਾਰ ਦਾਅਵੇ ਕਿਤੇ ਜਾ ਰਹੇ ਨੇ ਜਿਵੇਂ ਇਹ ਭ੍ਰਿਸ਼ਟਾਚਾਰ ਦਾ ਕਾਫੀ ਵੱਡਾ ਮੁੱਦਾ ਹੈਗਾ ਅਸਾਂ ਕਹਿੰਦਾ ਤਾਂ ਇਹ ਕ੍ਰਪਾਸ਼ਣ ਜਦ ਤੱਕ ਇਹ ਪੁਲਿਸ ਵਾਲਿਆਂ ਪਿੱਛੇ ਬਦਲੇ ਕਰਤੀਆਂ ਨਹੀਂ ਗਿਆ ਸੀਐਮ ਸਾਹਿਬ ਨੇ ਵੱਡੇ ਪੱਧਰ ਪਹਿਲਾਂ ਜੀ ਪਹਿਲਾਂ ਵਾਲੀਆਂ ਸਰਕਾਰਾਂ ਚ ਚਲੋ ਜੇ ਪੈਸੇ ਦਿੰਦੇ ਸੀ ਕੰਮ ਤਾਂ ਹੁੰਦੇ ਸੀ ਹੁਣ ਤਾਂ ਪੈਸੇ ਵੀ ਲੋਕ ਦਈ ਜੰਨੇ ਕੰਮ ਫੇਰ ਨਹੀਂ ਹੁੰਦਾ ਜੀ ਜੀ ਬਹੁਤ ਮਾੜਾ ਹਾਲ ਹੈ ਸਰਕਾਰ ਦਾ ਬਿਜ਼ਨਸਮੈਨ ਹੈ ਉਹ ਲੱਗ ਰੋ ਮਤਲਬ ਰੋਈ ਜੰਨੇ ਉਹ ਕਹਿੰਦੇ ਬਾਈ ਜੀ ਇੰਨਾ ਮਾੜਾ ਹਾਲ ਸਾਡੇ ਬਿਜ਼ਨਸ ਦਾ ਕਦੇ ਨਹੀਂ ਹੋਇਆ ਜਿੰਨਾ ਭਗਵੰਤ ਮਾਨ ਦੀ ਸਰਕਾਰ ਚ ਹੋਇਆ ਹੈ ਬਹੁਤ ਮਾੜੀ ਗੱਲ ਹੈ ਐਕਚੁਅਲੀ ਨਾ ਕੇਜਰੀਆਲ ਨੂੰ ਵੀ ਦੇਖ ਕੇ ਕੋਈ ਰਿਸਪੌਂਸਿਬਲ ਬੰਦਾ ਅਪਾਇੰਟ ਕਰਨਾ ਚਾਹੀਦਾ ਸੀ ਐਜ਼ ਅ ਸੀਐਮ ਨਹੀਂ ਮੈਂ ਸਮਝਦਾ ਵੀ ਇਹ ਬੰਦਾ ਕਾਬਿਲ ਨਹੀਂ ਐ ਸੀਐਮ ਬਣਨ ਦੇ ਤੇ ਇਹ ਕਰਜ਼ਾ ਵੀ ਲੈ ਲਿਆ ਕਿ 200 ਕਰੋੜ ਦਾ ਆਰਡੀਅਰ ਦਾ ਪਹਿਨਿਆ ਕਿਹੜਾ ਕੋਲੋਂ ਦੇਣੇ ਆ ਜੀ ਕਰਜ਼ਾ ਇਹ ਬਾਅਦ ਚ ਬਾਹਰ ਚ ਚਲੇ ਜਾਊਗਾ ਉਹ ਮੁੜ ਕੇ ਸਰਕਾਰੀ ਖਾਤੇ ਚ ਪਏ ਰਹਿਣੇ ਆ ਕਿਹੜਾ ਕਰਜ਼ਾ ਇਹਨਾਂ ਘਰੋਂ ਦੇਣਾ ਜਿੰਨਾ ਮਰਜੀ ਲੈ ਲਵੇ ਜੀ ਸ਼ੰਮੂ ਬੋਡਰ ਤੇ ਕਾਫੀ ਵਿਵਾਦ ਕਿਉਂਕਿ ਆਲੇ ਪਿੰਡਲੇ ਤਰਨਾ ਲੱਗਿਆ ਆਲੇ ਪਿੰਡ ਵਾਲੇ ਕਹਿੰਦੇ ਰੋਧ ਕਰ ਰਹੇ ਨੇ ਹਮਨ ਨੂੰ ਕੀ ਲੱਗਾ ਹੈਗਾ ਕਿ ਮਸਮਸੇ ਦਾ ਹਲਕਾ ਤੱਕ ਹੋ ਸਕਦਾ ਹੈ ਹੁਣ ਚਾਹੀਦਾ ਹੈ ਜੀ ਇਹ ਸਰਕਾਰ ਨੂੰ ਹੀ ਮੰਗਾਂ ਮੰਦਣੀਆਂ ਚਾਹੀਦੀਆਂ ਹੈ ਬਈ ਇਹਨਾਂ ਦਾ ਵੀ ਆਪਣਾ ਐਮਐਸਪੀ ਦਾ ਜਿਹੜਾ ਬਿੱਲ ਪਾਸ ਕਰਕੇ ਲਾਗੂ ਕਰਨ ਐਮਐਸਪੀ ਦੇ ਵੇਲਾਵੇ ਐਮਐਸਪੀ ਤੇ ਸਰਕਾਰ ਨੂੰ ਸੈਂਟਰ ਗਵਰਨਮੈਂਟ ਨੂੰ ਹੀ ਚਾਹੀਦਾ ਹੈ ਜੀ ਤੁਸੀਂ ਉਹਨਾਂ ਐਮਪੀ ਹੋ ਤੁਸੀਂ ਸੈਂਟਰ ਦੇ ਵਿੱਚ ਜਾਂਦੇ ਹੋ ਜੀ ਇਹਦੀ ਮੰਗ ਰੱਖੋਗੇ ਜਾ ਕੇ ਬਿਲਕੁਲ ਬਿਲਕੁਲ ਜੀ ਬਿਲਕੁਲ ਅਸੀਂ ਹੁਣ ਵੀ ਮੇਰੇ ਨਾਲ ਗੱਲ ਹੋਈ ਸੀ ਸੈਂਟਰ ਦੇ ਵਿੱਚ ਤੇ ਮੈਂ ਆਹੀ ਰੱਖਿਆ ਹੈ ਮੰਗ ਹੀ ਰੱਖੀ ਹੈ ਬਈ ਇਹਨਾਂ ਨੂੰ ਐਮਐਸਪੀ ਦਿੱਤੀ ਜਾਵੇ ਜੀ ਆਪਣਾ ਘਰ-ਬਾਰ ਛੱਡ ਕੇ ਬਾਹਰ ਸੜਕਾਂ ਤੇ ਬਹਿਣਾ ਵੀ ਕੋਈ ਸੌਖਾ ਨਹੀਂ ਹੁੰਦਾ ਬਹੁਤ ਮੁਸ਼ਕਿਲ ਕੰਮ ਹੈ ਇੱਕ ਬੁੱਢਾ ਨਾ ਨਿਕਲ ਲਿਜਾਣੀਆਂ